ਸਤਿ ਸ਼੍ਰੀ ਅਕਾਲ ਜੀ ਪੂਰੇ ਪਰਿਵਾਰ ਨੂੰ, ਹੋਰ ਕਿਵੇਂ ਹੋ? ਸੋ ਲਾਈਵ ਕਰਨ ਦਾ ਇੱਕ ਪਰਪਲ ਮੇਰਾ ਖਾਸ ਹੈ, ਕਿਉਂਕਿ ਜਦੋਂ ਧੀਆਂ ਧਿਆਣੀਆਂ ਆਉਂਦੀਆਂ ਨਾ, ਮੈਨੂੰ ਚਾਅ ਦੁੱਗਣਾ ਚੜ ਜਾਂਦਾ। ਤਾਂ ਜਦੋਂ ਕਿਸੇ ਸਕੂਲ ਦਾ ਟ੍ਰਿਪ ਆਵੇ, ਉਸ ਤੋਂ ਵੱਧ ਕੇ ਹੋਰ ਮੇਰੇ ਲਈ ਕੁਝ ਨਹੀਂ ਹੁੰਦਾ, ਕਿਉਂਕਿ ਵੱਖ-ਵੱਖ ਆਵਾਜ਼ਾਂ, ਵੱਖ-ਵੱਖ ਉਹਨਾਂ ਦੇ ਨਜ਼ਰੀਏ ਤੇ ਸੋਹਣੀਆਂ ਸੋਹਣੀਆਂ ਸ਼ਕਲਾਂ, ਕਿਉਂਕਿ ਧੀਆਂ ਸੋਹਣੀਆਂ ਹੀ ਬੜੀਆਂ ਹੁੰਦੀਆਂ। ਉਹਨਾਂ ਨੂੰ ਕਿਤੇ ਵੀ ਮਿਲ ਲਓ ਤੁਸੀਂ, ਹਨਾ, ਤੇ ਉਹਨਾਂ ਦਾ ਭੋਲਾਪਨ, ਉਹਨਾਂ ਦੇ ਅੰਦਰ ਲੁਕਿਆ ਹੋਇਆ ਹੁਨਰ, ਉਹਨੂੰ ਵੀ ਆਪਾਂ ਬਾਹਰ ਕੱਢਾਂਗੇ। ਅੱਜ ਡਡਵਿੰਡੀ ਤੋਂ ਬੱਚੇ ਆਏ ਨੇ, ਉਹ ਬਿਲਕੁਲ ਸੁਲਤਾਨਪੁਰ ਦੇ ਨੇੜੇ 'ਚ ਹੈ, ਕਪੂਰਥਲਾ ਰੋਡ ਤੇ। ਤੇ ਸਾਰੀ ਛਵੀ ਤੁਹਾਨੂੰ ਦਿਖਾਵਾਂਗੇ, ਨਾਲੇ ਕੱਲੇ ਕੱਲੇ ਬੱਚੇ ਦੇ ਨਾਲ ਇੰਟਰੋ ਵੀ ਕਰਾਵਾਂਗੇ, ਉਹਨਾਂ ਦੇ ਨਾਮ ਜਾਣਾਂਗੇ ਤੇ ਫਿਰ ਉਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ, ਗਾਉਣ ਵਜਾਉਣ ਦਾ, ਚੁਟਕਲੇ ਛੁਟਕਲੇ ਗਾਉਣ ਦਾ ਵੀ ਚਾਅ ਹੈਗਾ ਕਿ ਨਹੀਂ, ਉਹ ਵੀ ਪੁੱਛਾਂਗੇ। ਤੁਹਾਡਾ ਕੀ ਨਾਮ ਪੁੱਤਰਾ?
ਜੀ ਸੁਨੈਨਾ।
ਕਿਹੜੀ ਕਲਾਸ ਆ ਪੁੱਤਰ ਦੀ?
ਜੀ ਨਾਈਨਥ।
ਨਾਈਨਥ।
ਹਾਂਜੀ।
ਕਿਹੜਾ ਸਬਜੈਕਟ ਸਭ ਤੋਂ ਪਿਆਰਾ ਲੱਗਦਾ?
ਜੀ ਇੰਗਲਿਸ਼।
ਇੰਨਾ ਸੋਚਣ ਦੀ ਲੋੜ ਤਾਂ ਪੈਂਦੀ ਨਹੀਂ। ਇੰਗਲਿਸ਼ ਉਹ ਮੇਰੇ ਸਿਰ ਤੋਂ ਉੱਪਰ ਦੀ ਲੰਘ ਜਾਂਦੀ ਆ।
ਜੀ ਹਾਂਜੀ।
ਤੁਹਾਡਾ ਕੀ ਨਾਮ ਆ ਜੀ?
ਜਸ਼ਨਪ੍ਰੀਤ ਕੌਰ।
ਜਸ਼ਨ, ਕਿਹੜੀ ਕਲਾਸ?
ਨਾਈਨਥ।
ਨਾਈਨਥ। ਸਬਜੈਕਟ ਕਿਹੜਾ ਵਧੀਆ ਲੱਗਦਾ?
ਪੰਜਾਬੀ।
ਕਿਉਂ?
ਜੀ ਵਧੀਆ ਲੱਗਦੀ ਪੜ੍ਹਨ 'ਚ।
ਪੜ੍ਹਨ 'ਚ ਵਧੀਆ ਲੱਗਦੀ। ਟੀਚਰ ਕਿਹੜੇ ਆ ਪੜ੍ਹਾਉਣ ਵਾਲੇ?
ਜੀ ਅਮਰਜੀਤ ਮੈਮ।
ਅਮਰਜੀਤ ਮੈਡਮ, ਚਲੋ ਵਧੀਆ ਆ। ਚੁਟਕਲੇ ਪੜ੍ਹਦੇ ਹੁੰਦੇ ਆ? ਅਖਾਣ, ਮੁਹਾਵਰੇ?
ਜੀ ਹਾਂਜੀ।
ਫੇਰ ਠੀਕ ਆ। ਤੁਹਾਡਾ ਕੀ ਨਾਮ ਪੁੱਤਰ ਜੀ?
ਕੰਚਨ।
ਹੈ?
ਕੰਚਨ।
ਕੰਚਨ, ਨਾਂ ਬੜਾ ਸੋਹਣਾ ਹੀ। ਕਲਾਸ?
ਨਾਈਨਥ।
ਨਾਈਨਥ। ਤੁਹਾਡਾ ਕਿਹੜਾ ਸਬਜੈਕਟ ਪਿਆਰਾ?
ਪੰਜਾਬੀ।
ਕਿਆ ਬਾਤਾਂ ਮੈਡਮ, ਮੈਨੂੰ ਲੱਗਦਾ ਵਾਹਵਾ ਗੋਲੀਆਂ ਗਾਲੀਆਂ ਚਕਾਉਂਦੀ ਇਹਨਾਂ ਨੂੰ ਚੰਗੀਆਂ ਰੱਖ ਕੇ। ਤੁਹਾਡਾ ਕੀ ਨਾਮ ਹੈ ਜੀ?
ਅੰਜਲੀ।
ਅੰਜਲੀ, ਤੇ ਕਿਹੜੀ ਕਲਾਸ ਆ?
ਨਾਈਨਥ।
ਇਹ ਸਾਰੇ ਨੌਵੀਂ ਵਾਲੇ ਬੈਠੇ ਅੱਜ, ਮੈਨੂੰ ਨਹੀਂ ਪਤਾ, ਚਲੋ ਕੋਈ ਨਹੀਂ। ਤੁਸੀਂ?
ਜੀ ਰੀਆ।
ਰੀਆ, ਤੁਹਾਡਾ ਤੁਹਾਡਾ ਕੀ ਕਲਾਸ ਕਿਹੜੀ ਆ?
ਜੀ ਨਾਈਨਥ।
ਨਾਈਨਥ। ਸਬਜੈਕਟ?
ਜੀ ਪੰਜਾਬੀ।
ਪੰਜਾਬੀ।
ਏਕਤਾ, ਨਾਈਨਥ ਏ ਕਲਾਸ।
ਏ ਕਲਾਸ, ਅੱਛਾ, ਦੋ ਸੈਸ਼ਨ ਆ।
ਜੀ ਹਾਂਜੀ।
ਸਬਜੈਕਟ?
ਜੀ ਪੰਜਾਬੀ।
ਪੰਜਾਬੀ। ਪੰਜਾਬੀ ਮੈਨੂੰ ਵੈਸੇ ਵਧੀਆ ਬਹੁਤ ਲੱਗਾ ਪੰਜਾਬੀ ਵਾਲਾ ਬੰਦਾ। ਤੁਹਾਡਾ ਕੀ ਨਾਮ ਆ?
ਖੁਸ਼ੀ ਕੁਮਾਰੀ।
ਖੁਸ਼ੀ ਕੁਮਾਰੀ, ਤੇ ਕਲਾਸ?
ਨਾਈਨਥ ਏ।
ਨਾਈਨਥ ਏ, ਤੇ ਸਬਜੈਕਟ ਕਿਹੜਾ ਵਧੀਆ?
ਪੰਜਾਬੀ।
ਹੈਂ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਆਪਣਾ?
ਪਰਮਿੰਦਰ ਕੌਰ।
ਤੇ ਆਪਾਂ ਕਿਹੜੇ ਸਬਜੈਕਟ ਦੇ ਟੀਚਰ ਆ?
ਮੈਂ ਇੰਗਲਿਸ਼ ਮਿਸਟਰਸ।
ਉਹ ਪਹਿਲਾ ਬੱਚਾ ਤੁਹਾਡਾ ਸੀ। ਚਲੋ ਬਹੁਤ ਵਧੀਆ। ਮੈਡਮ ਜੀ, ਤੁਹਾਡਾ ਕੀ ਨਾਮ ਆ?
ਰਣਜੀਤ ਕੌਰ।
ਰਣਜੀਤ ਕੌਰ, ਆਪ ਜੀ ਕਿਹੜਾ ਸਬਜੈਕਟ ਕਰਾਉਂਦੇ ਹੋ?
ਪੰਜਾਬੀ ਲੈਕਚਰਰ।
ਆ ਇਸ ਇਹ ਤੁਸੀਂ ਇਸੇ ਮੈਡਮ ਦੇ ਸਟੂਡੈਂਟ ਹੋ?
ਨਹੀਂ, ਮੇਰੇ ਕੋਲ ਉੱਪਰ ਕਲਾਸਾਂ ਪਲੱਸ ਵਨ।
ਅੱਛਾ, ਪਲੱਸ ਵਨ, ਪਲੱਸ ਟੂ, ਠੀਕ ਹੈ ਜੀ। ਤੁਹਾਡਾ ਨਾਮ?
ਮੈਂ ਦਵਿੰਦਰ ਕੌਰ, ਲੈਕਚਰਰ ਮੈਥਸ।
ਹਾਂ, ਮੈਥ ਵਾਲੇ ਟੀਚਰ ਇੰਨੇ ਕੂਲ ਹੁੰਦੇ ਆ? ਸਟ੍ਰਿਕਟ ਕਿੰਨੇ ਕਿੰਨੇ? ਸੱਚੀ ਦੱਸਣਾ ਮੈਡਮ ਦੇ ਮੂੰਹ ਤੇ।
ਜੀ ਬਿਲਕੁਲ ਬਿਲਕੁਲ ਵੀ ਨਹੀਂ।
ਹੈ, ਮੈਥ ਵਾਲਾ ਟੀਚਰ ਵੀ ਸਟ੍ਰਿਕਟ? ਇੰਗਲਿਸ਼ ਵਾਲੇ?
ਜੀ ਨਹੀਂ।
ਓ ਮੈਡਮ ਜੀ, ਉਹ ਕਿਆ ਹੀ ਬਾਤ ਆ। ਪੁੱਤਰਾ, ਤੇਰਾ ਨਾਮ ਕੀ ਆ?
ਪਲਕ।
ਪਲਕ, ਕਿਹੜੀ ਕਲਾਸ ਆ?
Ninth B.
Ninth B. Subject ਕਿਹੜਾ ਵਧੀਆ ਲੱਗਦਾ? ਇੰਗਲਿਸ਼। ਲਓ ਜੀ, ਇੱਕ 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 ਕੈਟਾਗਰੀ ਤੁਹਾਡੀ ਹੋਰ ਆ ਗਈ। ਤੁਹਾਡਾ ਨਾਮ ਕੀ ਹੈ?
Mansi.
Mansi.
Tenth class.
Tenth class, subject?
Math.
ਓ ਲਓ ਜੀ, ਵਾਹ ਵਾਹ ਵਾਹ, ਇੱਕ ਵੋਟ ਹੋ ਗਈ ਜੀ। ਤੁਹਾਡਾ ਨਾਮ ਕੀ ਹੈ ਜੀ?
Archana.
ਅਰਚਨਾ। ਅਰਚਨਾ ਕ ਅਰਚਨ।
Archana.
ਕਿਹੜੀ class?
Ninth.
Ninth A. Subject?
English.
ਓ ਦੋ ਵੋਟਾਂ, ਤਿੰਨ ਹੋ ਗਈਆਂ।
ਮੇਰਾ ਨਾਮ ਭਾਰਤੀ ਆ, ਮੈਂ ਨਾਈਨਥ ਏ ਕਲਾਸ ਦੀ ਵਿਦਿਆਰਥੀ ਹਾਂ।
ਵਿਦਿਆਰਥੀਆਂ।
ਮੈਨੂੰ ਪੰਜਾਬੀ ਪਸੰਦ ਹੈ।
ਪੰਜਾਬ ਪੰਜਾਬੀ ਪਸੰਦ ਆ? ਵਾਹ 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 ਵਾਹ, ਵਧੀਆ। ਕੋਈ ਨਹੀਂ, ਮੈਂ ਪੁੱਛੂੰਗੀ ਆਣ ਕੇ ਵੀ ਉਸ ਗੱਲ ਤੇ ਵੀ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਨਾਮਿਕਾ ਹੈ, ਮੈਂ ਪਲੱਸ ਵਨ ਬੀ ਕਲਾਸ ਦੀ ਵਿਦਿਆਰਥਣ ਹਾਂ। ਮੇਰਾ ਸਬਜੈਕਟ ਮੈਥ ਵਧੀਆ ਲੱਗਦਾ।
ਕਮਰਸ ਵਾਲੇ ਆ ਤੁਸੀਂ?
ਨਹੀਂ, ਆਰਟ।
ਆਰਟਸ ਦੇ ਵਿੱਚ ਮੈਥ ਰੱਖਿਆ?
ਹਾਂਜੀ।
ਕਮਾਲ ਆ, ਮੈਨੂੰ ਲੱਗਦਾ ਇਹ ਜਾਣਗੀਆਂ ਬਾਅਦ ਵਿੱਚ ਉਧਰ ਨੂੰ ਹੀ, ਬੈਂਕ ਵਾਲੇ ਖਾਤੇ ਵਾਲੇ ਬੰਨੇ ਨੂੰ ਹੀ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਰਪਿਤ ਕੌਰ ਤੇ ਮੈਂ ਨਾਈਨਥ ਕਲਾਸ ਦੀ ਸਟੂਡੈਂਟ ਹਾਂ ਤੇ ਮੇਰਾ ਫੇਵਰੇਟ ਸਬਜੈਕਟ ਹੈਗਾ ਹਿੰਦੀ।
ਹਾਂ। ਵਾਹ, ਮੈਨੂੰ ਲੱਗਦਾ ਇਹ ਸੀਨੀਅਰ ਹੀ ਆ ਸਾਰੀ ਕਲਾਸ ਦਾ, ਮਨੀਟਰ ਜਿਹਨੂੰ ਬੋਲਦੇ ਆ।
ਹਾਂਜੀ।
ਬੋਲ ਪੋ ਤੁਸੀਂ ਕੁਛ।
ਹਾਂਜੀ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬੰਦਨਾ ਵਾ, ਮੈਂ ਨਾਈਨਥ ਕਲਾਸ ਦੀ ਵਿਦਿਆਰਥੀ ਹਾਂ।
ਹੂੰ।
ਮੇਰਾ ਸਬਜੈਕਟ ਫੇਵਰੇਟ ਇੰਗਲਿਸ਼ ਆ।
ਹਾਂ, ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਹਾਡੇ ਬੈਚ ਕਿਉਂ ਲੱਗਾ ਬਈ?
ਬੈਚ ਟੀਚਰਸ ਨੇ ਦਿੱਤਾ ਵੀ ਵਧੀਆ ਬੱਚਾ ਡਿਸਿਪਲਿਨ 'ਚ ਰਹਿੰਦਾ ਸਕੂਲ 'ਚ, ਬਾਕੀ ਉਹਨਾਂ ਨੂੰ ਪਤਾ ਹੈ ਜਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਵਧੀਆ ਸਟੂਡੈਂਟ ਆ।
ਆ ਹਾਂ, ਕੋਈ ਗਾਉਣ ਵਜਾਉਣ ਦਾ ਸ਼ੌਂਕ ਹੈਗਾ?
ਹਾਂਜੀ, ਹਾਰਮੋਨੀਅਮ ਮੈਂ ਪਹਿਲਾਂ ਸਿੱਖਿਆ ਵੀ ਸੀਗਾ ਵੈਸੇ।
ਹੂੰ।
ਹਾਂਜੀ, ਕੀਰਤਨ।
ਕੀਰਤਨ ਕਰ ਰਹੇ ਨੇ?
ਹਾਂਜੀ।
ਕੋਈ ਦੋ ਲਾਈਨਾਂ ਜਿਹੜੀਆਂ ਕਿਤੇ ਵੀ ਬੈਠੀ ਗੁਣਗੁਣਾਉਂਦੀ ਹੋਵੇ, ਹਨਾ? ਕਿਉਂਕਿ ਮੈਨੂੰ ਵੀ ਯਾਦ ਆ ਕਿ ਮੈਂ ਵੀ ਕੁਝ ਨਾ ਕੁਝ ਗੁਣਗੁਣਾਉਂਦੀ ਰਹਿੰਦੀ ਹਾਂ। ਤੁਸੀਂ ਕੀ ਗੁਣਗੁਣਾਉਂਦੇ ਹੋ ਐਵੇਂ?
ਅ, ਸ਼ਬਦ ਅੱਲਾ ਪਾਕਮ ਪਾਕ ਹੈ।
ਕਿਵੇਂ ਗਾਉਂਦੇ ਹੋ?
ਅੱਲਾ ਅੱਲਾ ਪਾਕਨ ਪਾਕ ਹੈ ਅੱਲਾ, ਅੱਲਾ ਪਾਕਨ ਪਾਕ ਹੈ ਅੱਲਾ, ਸ਼ੱਕ ਕਰੂ ਜੇ ਦੂਸਰ ਹੋਏ, ਸ਼ੱਕ ਕਰੂ ਜੇ ਦੂਸਰ ਹੋਏ, ਅੱਲਾ ਪਾਕਨ ਪਾਕ ਹੈ ਅੱਲਾ, ਅੱਲਾ ਪਾਕਨ ਪਾਕ ਹੈ ਅੱਲਾ।
ਬਹੁਤ ਵਧੀਆ। ਘਰੇ ਰੱਖਿਆ ਹਾਰਮੋਨੀਅਮ?
ਨਹੀਂ, ਗੁਰਦੁਆਰਾ ਸਾਹਿਬ ਪ੍ਰੈਕਟਿਸ ਕਰਦੇ ਹੁੰਦੇ। ਹਾਂਜੀ।
ਆ ਕਿਹੜੀ ਗੁਰੂ ਘਰ ਦੇ ਵਿੱਚ?
ਪਾਜੀਆਂ ਪਿੰਡ ਆ ਸਾਡਾ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵਾ।
ਅੱਛਾ ਜੀ। ਕੌਣ ਸਿਖਾਉਂਦਾ ਉੱਥੇ?
ਅ, ਸਕੂਲੇ ਪਹਿਲਾਂ ਅ, ਪੁਰਾਣੇ ਸਕੂਲ ਸੀ ਆਪਣੇ ਪਿੰਡ ਪਾਜੀਆਂ ਤੇ ਉੱਥੇ ਟੀਚਰ ਸੀਗੇ ਸਾਡੇ, ਪੰਜਾਬੀ ਦੇ ਟੀਚਰ ਸੀ ਅਵਤਾਰ ਸਿੰਘ, ਤੇ ਉਹਨਾਂ ਤੋਂ ਮੈਂ ਸਿੱਖਿਆ ਆ ਤੇ ਹੁਣ ਫਿਰ ਡੇਲੀ ਰਿਹਰਸਲ ਕਰਨ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ।
ਹੂੰ। ਹੂੰ। ਗੁਰਦੁਆਰਾ ਸਾਹਿਬ ਦੇ ਵਿੱਚ ਕੌਣ ਕਰਵਾਉਂਦਾ?
ਗੁਰਦੁਆਰਾ ਸਾਹਿਬ ਦੇ ਵਿੱਚ ਆਪ ਹੀ ਥੋੜ੍ਹਾ ਬਹੁਤ।
ਆਪ ਹੀ ਕਰਦੇ ਹੋ?
ਹਾਂਜੀ।
ਤਾਂ ਫੋਨ ਦੇ ਵਿੱਚ ਆਈ ਗ੍ਰੰਥ ਭਰਿਆ ਜਾਂ ਕੀ?
ਫੋਨ ਦੇ ਵਿੱਚ ਨਹੀਂ, ਫੋਨ ਦੇ ਵਿੱਚ ਤੇ ਸੁੰਦਰ ਗੁਟਕਾ ਸਾਹਿਬ, ਉਹਦੇ ਤੋਂ ਬਾਣੀ ਪੜ੍ਹਨ ਲਈ।
ਓਕੇ ਓਕੇ ਓਕੇ, ਠੀਕ ਹੈ, ਚਲੋ ਬਹੁਤ ਵਧੀਆ।
ਹਾਂਜੀ।
ਤੁਹਾਡੇ ਵਿੱਚੋਂ ਕੋਈ ਫਨੀ ਜਾਂ ਕੋਈ ਚੁਟਕਲਾ ਸੁਣਾਉਣਾ ਚਾਹਵੇ? ਯਾਦ ਕਰੋ, ਸਾਡੇ ਨਾ ਇੱਕ ਹਿਸਟਰੀ ਦੇ ਟੀਚਰ ਹੁੰਦੇ ਸੀ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ, ਆਪਣੇ ਦਿਮਾਗ ਦੀ ਰੀਲ ਬੈਕ ਕਰੋ ਤੇ ਕੁਝ ਯਾਦ ਕਰੋ। ਤੁਹਾਨੂੰ ਮੈਂ ਕਹਿ ਦਿੰਦੀ ਕਿ ਚੁਟਕਲਾ ਸੁਣਾਓ, ਕੁਝ ਯਾਦ ਕਰੋ, ਕੁਝ ਤਾਂ ਸੁਣਾਓ। ਐਵੇਂ ਮੈਨੂੰ ਇਹ ਮੂਰਤੀਆਂ ਲੱਗਦੀਆਂ ਐਵੇਂ ਤਾਂ। ਹੱਸਣਾ ਆਉਂਦਾ? ਉਹ ਹਾਸੀ ਲਵੋ, ਜੇ ਹੱਸਣਾ ਆਉਂਦਾ ਤੇ ਪਤਾ ਤਾਂ ਲੱਗੇ ਨਾ ਵੀ ਕੋਈ ਆਇਆ। ਗਾਉਣ ਵਜਾਉਣ ਦਾ ਸ਼ੌਂਕ ਹੈ ਨਹੀਂ ਕਿਸੇ ਨੂੰ ਵੀ? ਕਿਹਨੂੰ ਹੈਗਾ? ਨਹੀਂ ਹੈਗਾ? ਕਿਸੇ ਨੂੰ ਨਹੀਂ ਹੈਗਾ? ਕਿਉਂ? ਓਏ ਕੁੜੀਆਂ ਹੋ ਕੇ ਜੇ ਗਾਇਆ ਵਜਾਇਆ ਨਹੀਂ ਤੇ ਫਿਰ ਫਾਇਦਾ ਨਹੀਂ ਕੋਈ ਵੀ। ਕੁੜੀਆਂ ਤਾਂ ਬਈ ਤੁਰੀਆਂ ਫਿਰਦੀਆਂ, ਕੁਛ ਨਾ ਕੁਛ ਗੁਣਗੁਣਾਉਂਦੀਆਂ ਰਹਿੰਦੀਆਂ। ਚਲੋ ਮੈਨੂੰ ਇੰਨਾ ਦੱਸੋ ਵੀ ਸਿਲਾਈ ਕਰਨਾ ਕਿਹਨੂੰ ਪਸੰਦ ਆ? ਹਾਂ ਭਾਈ ਤੈਨੂੰ?
ਮੈਨੂੰ ਸਿਲਾਈ ਤੇ ਨਹੀਂ, ਐਮਬਰਾਇਡਰੀ ਪਸੰਦ ਆ। ਉਹ ਮੈਂ ਹੁਣੇ ਸਿੱਖਣੀ ਸਟਾਰਟ ਵੀ ਕੀਤੀ ਆ।
ਹਾਂ, ਕਢਾਈ ਸਿੱਖ ਕਢਾਈ ਸਿੱਖਣੀ, ਹੈਂਡ ਵਰਕ।
ਕਢਾਈ, ਹਾਂਜੀ। ਹਾਂਜੀ।
ਸਭ ਤੋਂ ਬੈਸਟ ਆ ਕਿ ਕੁੜੀਆਂ ਨੂੰ ਸਿਲਾਈ ਆਉਣੀ ਚਾਹੀਦੀ ਆ। ਹੁਣ ਤੁਹਾਨੂੰ ਮੈਂ ਸੱਚ ਵਿੱਚ ਵਾਲੀ ਗੱਲ ਦੱਸਾਂ, ਸਮਾਈ ਸੱਤ ਸੱਤ ਸੌ ਰੁਪਈਆ ਹੋ ਗਿਆ ਈ ਉਹ ਸੂਟ ਦਾ ਹੈ, ਤੇ ਤੁਸੀਂ ਉਹ ਸੱਤ ਸੱਤ ਸੌ ਰੁਪਈਆ ਬਚਾ ਸਕਦੇ ਹੋ ਜੇ ਤੁਸੀਂ ਸਿੱਖ ਲਵੋ। ਨਾਲੇ ਆਪਣੇ ਮਜ਼ੇ ਨਾਲ ਜਦੋਂ ਮਰਜ਼ੀ ਹਨਾ, ਉਹ ਤੁਸੀਂ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਾ ਸਕਦੇ ਹੋ ਘਰੇ ਬੈਠੀਆਂ। ਪੰਜ ਰੁਪਏ ਦੀ ਰੀਲ ਲੱਗਦੀ ਆ, ਦਸ ਕੁ ਰੁਪਏ ਦੀ ਬੁਕਰਮ ਆਉਣੀ ਆ, ਬਾਕੀ ਮਿਹਨਤ ਤੁਹਾਡੀ ਆ। ਪਹਿਲਾਂ ਖਰਾਬ ਕਰੂੰਗੀ ਕੋਈ ਨਹੀਂ, ਮੰਮੀ ਦੇ ਪੁਰਾਣੇ ਸੂਟਾਂ ਤੋਂ ਲੈ ਕੇ ਨਾ ਆਪਦੀਆਂ ਗੁੱਡੀਆਂ ਪਟੋਲੇ ਬਣਾਉਣੇ ਸ਼ੁਰੂ ਕਰ ਲਓ। ਜਿਹੜੀ ਕਲਾਸ 'ਤੇ ਤੁਸੀਂ ਉਸ ਕਲਾਸ ਦੇ ਵਿੱਚ ਸਾਡੇ ਥੱਪੜ ਪੈ ਪੈ ਕੇ ਹੀ ਸਿੱਖ ਲਿਆ ਸੀ। ਸਹੀ ਗੱਲ ਆ, ਤੁਸੀਂ ਨਹੀਂ ਸਿੱਖਦੇ। ਸਾਨੂੰ ਅੱਠਵੀਂ ਪੰਜਵੀਂ ਦੀਆਂ ਛੁੱਟੀਆਂ ਹੋਈਆਂ ਤੇ ਸਾਡੀ ਮੰਮੀ ਨੇ ਸਾਨੂੰ ਹੋਰ ਕੰਮ ਸਿਖਾਤੇ। ਜੇ ਅਸੀਂ ਅੱਠਵੀਂ 'ਤੇ ਸਾਨੂੰ ਛੁੱਟੀਆਂ ਹੋਈਆਂ ਪੇਪਰਾਂ ਤੋਂ ਬਾਅਦ, ਮਹੀਨੇ ਡੇਢ ਮਹੀਨੇ ਦੀਆਂ ਹੁੰਦੀਆਂ, ਅਸੀਂ ਫੇਰ ਸਿਲਾਈ ਤੇ ਲੱਗ ਗਏ। ਦਸਵੀਂ ਦੀ ਛੁੱਟੀਆਂ ਤੇ ਬਾਅਦ ਵਿੱਚ ਅਸੀਂ ਖੁਦ ਦੇ ਆਪਣੇ ਸਾਰੇ ਸੂਟ ਸੀਣੇ ਸ਼ੁਰੂ ਕਰ ਦਿੱਤੇ ਸੀ, ਆਪਣੀਆਂ ਹੀ ਵਰਦੀਆਂ। ਪਹਿਲੀ ਵਾਰੀ ਮੈਂ ਜਿਹੜੀ ਵਰਦੀ ਸੀਤੀ ਸੀ ਨਾ, ਮੈਂ ਤੁਹਾਨੂੰ ਇੱਕ ਅਚੰਭਾ ਜਿਹਾ ਦੱਸਦੀ ਹਾਂ, ਕਿਉਂਕਿ ਵਰਦੀ ਨੂੰ ਸੀਣ ਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਆ। ਜਦੋਂ ਜੇ ਤੁਹਾਡਾ ਧਿਆਨ ਖਿਸਕਿਆ ਤਾਂ ਸਾਰਾ ਕੱਪੜਾ ਚੁੱਲ੍ਹੇ 'ਚ ਡਾਹੁਣ ਵਾਲਾ ਹੋ ਜਾਣਾ। ਚੁੱਲ੍ਹੇ ਤੇ ਰੋਟੀ ਪਾਣੀ ਕੌਣ ਬਣਾਉਂਦਾ? ਗੈਸ ਵਾਲੇ ਕਿਹੜੇ ਕਿਹੜੇ ਆ? ਖੜੇ ਵਾਲੇ ਹੀ ਆ। ਛੇਤੀ ਗੋਡੇ ਜਾਣਗੇ ਤੁਹਾਡੇ। ਗੈਸ ਵਾਲੇ ਬੰਦਿਆਂ ਦੇ ਛੇਤੀ ਗੋਡੇ ਜਾਣਗੇ, ਸ਼ਰਤੀਆ ਮੇਰੇ ਤੋਂ ਲਿਖਾ ਕੇ ਰੱਖ ਲਓ। ਜਿਹੜੀਆਂ ਬੀਬੀਆਂ ਨਾ ਬਹਿ ਕੇ ਕਰਦੀਆਂ, ਆਪਣੀਆਂ ਦਾਦੀਆਂ ਬਾਬੀਆਂ ਨਾ, ਉਹ ਬਹਿ ਕੇ ਕਰਦੀਆਂ, ਉਹਨਾਂ ਦੇ ਗੋਡਿਆਂ ਨੂੰ ਕੁਝ ਨਹੀਂ ਹੋਇਆ। ਜਦੋਂ ਦਾ ਸਾਰੀਆਂ ਸੈਲਫਾਂ ਤੇ ਲੱਗੀਆਂ ਨਾ ਆਟਾ ਗੁੰਨਣ, ਇਹ ਇੱਧਰ ਤਾਂ ਥੋੜਾ ਜਿਹਾ ਤਜਰਬਾ ਹੋਣਾ, ਜਿਹੜੀਆਂ ਬੀਬੀਆਂ ਸੈਲਫਾਂ ਤੇ ਲੱਗੀਆਂ।
ਉਹਨਾਂ ਦੇ ਗੋਡੇ ਗਏ ਕਿ ਨਹੀਂ? ਸੱਚ ਸੱਚ ਆ ਨਾ? ਬਹਿ ਕੇ ਆਟਾ ਗੁੰਨਣ ਗੁੰਨਣਾ, ਨਾਲੇ ਪਿੰਜਣੀਆਂ ਹਨਾ ਸੈੱਟ ਹੋਣੀਆਂ ਤੇ ਨਾਲੇ ਮਤਲਬ ਅਹ, ਪੇਟ ਵੀ ਸੈੱਟ ਰਹਿਣਾ। ਖੜੀਆਂ ਹੋਈਆਂ ਸਾਰਾ ਹੀ ਭਾਰ ਗੋਡਿਆਂ ਤੇ, ਗੋਡੇ ਵੀ ਕਹਿੰਦੇ ਹਾਏ ਰੱਬਾ ਮਾਫ ਕਰ, ਕਿ ਨਹੀਂ?
ਹਾਂਜੀ।
ਤੇ ਫੇਰ ਕਿੱਦਾਂ ਗੁੰਨਣਾ ਆਟਾ?
ਜੀ, ਬਹਿ ਕੇ।
ਹਾਂ, ਬੈਠ ਕੇ ਪੈਰਾਂ ਭਾਰ। ਉਧਰਲੀਆਂ ਜਿਹੜੀਆਂ ਨਾ ਉਹ ਬਿੱਲੀਆਂ ਵਾਂਗੂ ਦੇਖ ਰਹੀਆਂ ਮੈਨੂੰ, ਉਹਨਾਂ ਦੀ ਵੀ ਵਾਰੀ ਆਣ ਦਈਏ। ਚਲੋ ਮੇਰਾ ਪੁੱਤ, ਤੁਸੀਂ ਇਹਨੂੰ ਲਾਸਟ ਵਾਲੇ ਕਮਰੇ ਚਲੇ ਜਾਓ, ਲਾਈਟ ਜਗਾ ਲਿਓ। ਉਹਨਾਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਇੱਧਰ ਭੇਜ ਦਿਓ, ਉਹਨਾਂ ਦੀ ਵੀ ਆਪਾਂ ਗੱਲਬਾਤ ਸੁਣ ਲਈਏ। ਇੱਧਰੋਂ ਮਨਜੀਤ ਭਾਜੀ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ ਵੀਰੇ। ਤੇ ਸਰਬਜੀਤ ਜੀ ਭੈਣੇ, ਸਤਿ ਸ਼੍ਰੀ ਅਕਾਲ। ਅੱਜ ਡਡਵਿੰਡੀ ਤੋਂ ਬੱਚੇ ਆਏ ਨੇ ਸ- ਅਹ ਸਰਕਾਰੀ ਸਕੂਲ ਦੇ, ਤਾਂ ਉਹਨਾਂ ਦੇ ਨਾਲ ਆਪਾਂ ਗ- ਵੈਸੇ ਟੇਲਰਾਂ ਦੇ ਨਾਲ ਗੱਲਬਾਤ ਟੇਲਰ ਹੀ ਕਰ ਸਕਦੇ ਆ। ਟੇਲਰ ਸਾਹਿਬ, ਹੋਰ ਸੁਣਾਓ, ਜਿਹੜਾ ਆਹ ਟਾਈਮ ਚੱਲ ਰਿਹਾ ਹਨਾ, ਵੈਸੇ ਤੁਹਾਡੇ ਕੋਲ ਤਾਂ ਟਾਈਮ ਹੋਣਾ ਨਹੀਂ, ਫੇਰ ਵੀ ਤੁਸੀਂ ਲਾਈਵ ਸਾਹਮਣੇ ਰੱਖ ਕੇ ਮਸ਼ੀਨ ਤੇ ਆਜੋ ਬੇਟਾ ਤੇ ਲੱਗੇ ਹੋਏ ਹੋ, ਕਿਵੇਂ ਦਾ ਚੱਲ ਰਿਹਾ? ਧੀਆਂ ਨੂੰ ਕਿੰਨਾ ਕੁ ਸਿੱਖਣਾ ਚਾਹੀਦਾ ਆ ਤੇ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਅੱਗੇ? ਇੱਧਰ ਆ ਜਾਓ ਬੇਟਾ, ਇੱਧਰ ਆ ਜਾਓ ਪਹਿਲਾਂ। ਜਿਹੜੇ ਹੋਰ ਰਹਿੰਦੇ ਬੱਚੇ ਉਹਨਾਂ ਨੂੰ ਵੀ ਬੁਲਾ ਲਓ। ਆਪਾਂ ਦੋਵਾਂ ਦੇ ਦੋਵਾਂ ਦੇ ਸੈਸ਼ਨ ਦੇ ਵਿੱਚ ਪੂਰੇ ਕਰ ਲੈਣੇ। ਆਜੋ ਬੇਟਾ, ਆਜੋ, ਜਲਦੀ ਆਜੋ। ਇੱਕ ਬੇਟਾ ਉਧਰ ਚਲ ਜਾਓ, ਬਾਕੀ ਇੱਧਰ ਬੈਠ ਜਾਓ। ਕੋਈ ਨਹੀਂ, ਤੁਸੀਂ ਤੁਸੀਂ ਆਪਣਾ ਦ- ਹਾਂਜੀ, ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ। ਤੁਸੀਂ ਗੱਲਬਾਤ ਕਰੋਗੇ ਮੇਰੇ ਨਾਲ?
ਹਾਂਜੀ।
ਹਾਏ ਸੱਚੀ? ਤੁਹਾਡਾ ਨਾਮ ਕੀ ਪੁੱਤਰ ਜੀ?
ਮੇਰਾ ਨਾਮ ਹਰਕਿਰਤ ਕੌਰ ਹੈ।
ਹਰਕੀਰਤ। ਕਿਹੜੀ ਕਲਾਸ ਆ ਹਰਕੀਰਤ?
ਟੈਂਥ।
ਟੈਂਥ। ਸਬਜੈਕਟ ਕਿਹੜਾ ਪਿਆਰਾ ਲੱਗਦਾ ਤੈਨੂੰ ਪੜ੍ਹਨਾ? ਵਧੀਆ?
ਮੈਥ।
ਮੈਥ।
ਹਾਂਜੀ।
ਉਹਦੇ ਵਿੱਚ ਕੀ ਸਭ ਤੋਂ ਜ਼ਿਆਦਾ ਵਧੀਆ?
ਸਾਰੇ ਸਮ ਵਧੀਆ ਲੱਗਦੇ ਆ।
ਸਾਰੇ ਸਮ ਵਧੀਆ ਲੱਗਦੇ।
ਹਾਂਜੀ।
ਬੈਂਕ 'ਚ ਜਾਣਾ ਮੁੜ ਕੇ?
ਹਾਂਜੀ।
ਬੈਂਕ ਦੀ ਨੌਕਰੀ ਕਰਨੀ, ਕੀ ਕਰਨਾ?
ਨਹੀਂ, ਆਈ ਪੀ ਐਸ ਪੁਲਿਸ ਅਫਸਰ ਬਣਨਾ।
ਕਰ ਉਹ ਬੋਲੇ ਤੇਰੇ ਤੇ ਏਜੰਡੇ ਵੱਡੇ ਨੇ, ਬਹੁਤ ਵਧੀਆ। ਬੈਸਟ ਆਫ ਲੱਕ। ਹੁਣ ਤੋਂ ਹੀ ਤਿਆਰੀ ਰੱਜ ਕੇ ਕਰੋ। ਆਪ ਜੀ ਦਾ ਨਾਮ?
ਗੁਰਪ੍ਰੀਤ ਕੌਰ ਮੈਮ।
ਗੁਰਪ੍ਰੀਤ ਕੌਰ।
ਹਾਂਜੀ।
ਕਿਹੜੀ ਕਲਾਸ?
Plus two class.
ਨਾਂ ਤੇਰਾ ਬੜਾ ਸੋਹਣਾ, ਕਿਹਨੇ ਰੱਖਿਆ?
ਮੇਰੇ ਦਾਦੀ ਜੀ ਨੇ।
ਦਾਦੀ ਨੇ। ਗੁਰਪ੍ਰੀਤ ਹਨਾ, ਗੁਰਾਂ ਨਾਲ ਪ੍ਰੀਤ। ਤੇ ਤੁਸੀਂ ਵੱਡੇ ਹੋ ਕੇ ਕੀ ਬਣਨਾ?
ਮੈਂ ਫੈਸ਼ਨ ਡਿਜ਼ਾਈਨਰ ਬਣਨਾ ਮੈਮ।
ਹਾਏ, ਮੇਰਾ ਫੇਵਰੇਟ ਆ। ਸੇਮ ਸੇਮ, ਆਪਾਂ ਸੇਮ ਸੇਮ, ਮੈਂ ਵੀ ਉਹੀ ਬਣੀ ਆ। ਤੁਹਾਡਾ ਨਾਮ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਤੁਸੀਂ ਥੱਲੇ ਬੈਠ ਜਾਓ ਹੁਣ। ਰਾਜਵਿੰਦਰ ਜੀ, ਕਿਹੜੀ ਕਲਾਸ ਆ?
Plus two.
Plus two.
ਹਾਂਜੀ।
ਤੇ ਪਲੱਸ ਟੂ ਦੇ ਵਿੱਚ ਕਿਹੜੇ ਕਿਹੜੇ ਸਬਜੈਕਟ ਰੱਖੇ ਤੁਸੀਂ?
ਇਲੈਕਟਿਵ ਪੰਜਾਬੀ ਆਰਟਸ।
ਹੂੰ, ਇਲੈਕਟਿਵ ਪੰਜਾਬੀ।
ਹਾਂਜੀ।
ਇੰਨਾ ਪ੍ਰੇਮ।
ਹਾਂਜੀ।
ਚਲੋ ਬਹੁਤ ਵਧੀਆ। ਤੁਹਾਡਾ ਕੀ ਨਾਮ ਆ?
ਤਨੁਪ੍ਰੀਤ।
ਤਨੂਪ੍ਰੀਤ। ਨਾਮ ਬੜੇ ਸੋਹਣੇ ਸੋਹਣੇ, ਇੰਨੇ ਸੋਹਣੇ ਸੋਹਣੇ ਨਾਂ ਕਿੰਨੇ ਰੱਖੇ ਆ? ਕਿੰਨੇ ਰੱਖੇ ਤੁਹਾਡਾ ਨਾਮ?
ਦਾਦੀ।
ਦਾਦੀ ਨੇ?
ਹਾਂਜੀ।
ਤਨੂਪ੍ਰੀਤ ਹਨਾ?
ਹਾਂਜੀ।
ਨਾਮ ਵੀ ਨਵੇਕਲਾ। ਤਾਂ ਕਿਹੜੀ ਕਲਾਸ ਆ?
Plus two.
Plus two.
ਹਾਂਜੀ।
ਆਰਟਸ?
ਹਾਂਜੀ।
ਕਿਹੜਾ ਸਬਜੈਕਟ ਪਸੰਦੀਦਾ?
ਪੰਜਾਬੀ, ਲਾਜ਼ਮੀ ਪੰਜਾਬੀ।
ਲਾਜ਼ਮੀ ਪੰਜਾਬੀ। ਚਲੋ ਬਹੁਤ ਵਧੀਆ। ਅਮ ਸਰਬਜੀਤ ਜੀ ਕਹਿੰਦੇ ਕੁੜੀਆਂ ਕੋਲ ਜਿੰਨੇ ਵੀ ਹੁਨਰ ਹੋਣ ਓਨੇ ਹੀ ਘੱਟ ਹੁੰਦੇ ਆ। ਬਹੁਤ ਵਧੀਆ ਗੱਲ ਆ। ਹਾਂਜੀ ਬੇਟਾ, ਤੁਹਾਡਾ ਕੀ ਨਾਮ ਆ?
ਸਿਮਰਨਜੀਤ ਕੌਰ।
ਸਿਮਰਨਜੀਤ ਕੌਰ, ਕਿਹੜੀ ਕਲਾਸ?
Plus two.
ਸ਼ਰਮਾਨੀ ਕਾਤੋਂ ਆ? ਕੋਈ ਨਹੀਂ, ਇੱਥੇ ਆਪਾਂ ਹੀ ਆ ਸਾਰੇ। ਕਿਹੜਾ ਸਬਜੈਕਟ ਪਸੰਦੀਦਾ?
ਮੈਥਮੈਟਿਕਸ।
ਹਾਂ, ਇਹ ਤਾਂ ਨਹੀਂ ਮੈਡਮ ਇੱਥੇ ਬੈਠੇ ਤਾਂ ਕਹੀ ਜਾਂਦੇ ਆ। ਇਹ ਦੇਖ ਲਓ, ਮੁੜ ਕੇ ਕੁੰਡੀ ਫਸ ਜਾਣੀ ਆ। ਗਾਂਹ ਕੀ ਕਰਨਾ ਪਲੱਸ ਟੂ ਤੋਂ ਬਾਅਦ?
ਬਿਊਟੀਸ਼ੀਅਨ ਦਾ।
ਬਿਊਟੀਸ਼ੀਅਨ ਦਾ? ਉਹਦੇ ਵਿੱਚ ਮੈਥ ਦਾ ਤਾਂ ਕੋਈ ਕੰਬੀਨੇਸ਼ਨ ਹੀ ਨਹੀਂ ਹੈਗਾ। ਬਿਊਟੀਸ਼ੀਅਨ ਦੇ ਵਿੱਚ ਏਦਾਂ ਨਹੀਂ ਸੰਗਿਆ ਤੇਰਾ ਕੰਮ ਚੱਲਣਾ, ਐਵੇਂ ਨਾ ਕਿਸੇ ਦਾ ਮਤਲਬ ਹਨਾ ਫੇਸ਼ੀਅਲ ਕੁਝ ਹੋਰ ਹੀ ਬਣਾ ਦੇ। ਇਹ ਵੀ ਸਹੀ ਆ। ਬੇਟਾ, ਤੁਹਾਡਾ ਕੀ ਨਾਮ ਆ?
ਤਰਨਦੀਪ ਕੌਰ।
ਤਰਨਦੀਪ ਕੌਰ, ਕਿਹੜੀ ਕਲਾਸ ਆ?
ਟੈਂਥ।
ਟੈਂਥ। ਬੇਟਾ, ਅੱਗੇ ਕੀ ਕਰਨਾ ਜਾ ਕੇ?
ਨੇਵੀ।
ਨੇਵੀ ਚ ਜਾਣਾ?
ਹਾਂਜੀ।
ਸਬਜੈਕਟ ਕਿਹੜਾ ਪਸੰਦ ਦਾ?
ਸਾਇੰਸ।
ਸਾਇੰਸ। ਤਾਈਆਂ ਵਾ ਸਮਝ ਆ ਜਾਂਦੀ ਸੱਚੀ?
ਹਾਂਜੀ।
ਸੱਚੀ?
ਹਾਂਜੀ।
ਮੇਰੇ ਤਾਂ ਸਿਰ ਤੋਂ ਲੰਘ ਜਾਂਦੀ।
ਸਾਡੇ ਮੈਮ ਬਹੁਤ ਵਧੀਆ ਪੜ੍ਹਾਉਂਦੇ ਆ।
ਬੈਸਟ ਆਫ ਲੱਕ, ਬਹੁਤ ਵਧੀਆ ਪੜਾਉਂਦੇ, ਸ਼ੁਕਰ ਹੈ ਕਿਸੇ ਨੇ ਤਾਂ ਸਾਇੰਸ ਦੀ ਵੀ ਹੈ ਨਾ ਕੀਤੀ ਨੇ ਤਾਂ ਸਾਰੇ ਕੋਈ ਹੋਰ ਮੈਂ ਨਾ ਉਧਰ ਵੱਲੇ ਬੰਨੇ ਆਇਆ ਨਹੀਂ। ਬਾਕੀ ਸਬਜੈਕਟ ਕਿਸੇ ਨੂੰ ਨਹੀਂ ਪਸੰਦ ਤੁਹਾਨੂੰ? ਕੱਲੇ ਉਹੀ ਇੱਕ ਦੋ ਦੋ ਪਸੰਦ ਆ, ਬਾਕੀ ਕੋਈ ਨਹੀਂ ਸਬਜੈਕਟ ਪਸੰਦ? ਸਾਡੇ ਸਿੱਧੀ ਪੰਜਾਬੀ ਵਿੱਚ ਮੈਂ ਚਲੋ ਹੁਣ ਉਹ ਠੇਠ ਸ਼ਬਦ ਨਹੀਂ ਵਰਤਦੀ, ਛੱਡ ਪਰੇ। ਤੁਹਾਡਾ ਕੀ ਨਾਮ ਬੇਟਾ?
ਜਸਮੀਤ ਕੌਰ।
ਜਸਮੀਤ ਕੌਰ, ਕਿਹੜੀ class?
Plus two.
Plus two. ਕਿਹੜਾ ਸਬਜੈਕਟ ਪਸੰਦੀਦਾ ਪੁੱਤਰਾ?
ਇਲੈਕਟਿਵ ਪੰਜਾਬੀ।
ਇਲੈਕਟਿਵ ਪੰਜਾਬੀ।
ਹਾਂਜੀ।
ਅਖਾਣਾ ਪੜ੍ਹਦੇ ਹੋ, ਮੁਹਾਵਰੇ?
ਹਾਂਜੀ।
ਜ਼ਿਆਦਾ ਸਾਰਾ ਕੁਝ?
ਹਾਂਜੀ।
ਛੱਡ ਪਰੇ, ਐਵੇਂ ਫਸ ਜਾਂਗੀ ਮੇਰੇ ਕੋਲ। ਤੁਹਾਡਾ ਕੀ ਨਾਮ ਬੇਟਾ?
ਸਿਮਰਨਪ੍ਰੀਤ ਕੌਰ।
ਸਿਮਰਨਪ੍ਰੀਤ, ਕਿਹੜੀ ਕਲਾਸ ਆ?
ਟੈਂਥ।
ਟੈਂਥ।
ਹਾਂਜੀ।
ਅੱਗੇ ਕਿਹੜਾ ਰੱਖਣਾ? ਆਰਟਸ?
ਆਰਟਸ।
ਆਰਟਸ। ਕਿਹੜੇ ਕਿਹੜੇ ਸਬਜੈਕਟ ਕਿ ਸਹੇਲੀਆਂ ਨਾਲ ਦੇ ਹੀ? ਹੂੰ
ਸੋਚਿਆ ਨਹੀਂ।
ਹਜੇ ਨਹੀਂ ਸੋਚਿਆ? ਚੱਲ ਦਸਵੀਂ ਕਰ ਤੂੰ ਗਾੜੀ, ਬਾਅਦ ਚ ਫੇਰ ਦੇਖਾਂਗੇ। ਤੁਹਾਡਾ ਕੀ ਨਾਮ ਬੇਟਾ?
ਗੁਰਲੀਨ ਕੌਰ।
ਗੁਰਲੀਨ ਜੀ, ਕਿਹੜੀ ਕਲਾਸ?
ਟੈਂਥ।
ਟੈਂਥ। ਪਸੰਦੀਦਾ ਕਿਹੜਾ ਸਬਜੈਕਟ ਆ?
ਪੰਜਾਬੀ।
ਪੰਜਾਬੀ, ਬਸ ਪੰਜਾਬੀ। ਬਾਕੀ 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 ਨਹੀਂ ਪੜ੍ਹਨ ਨੂੰ ਜੀ ਕਰਦਾ? ਚਲ ਇਹ ਵੀ ਸਹੀ ਆ ਕਿ ਮਾਂ ਬੋਲੀ ਨਾਲ ਜੁੜੇ ਹੋਏ ਆ। ਤੁਹਾਡਾ ਬੇਟਾ ਨਾਮ ਕੀ ਆ?
ਸਿਮਰਨ।
ਸਿਮਰਨ। ਸਿਮਰਨ ਜੀ, ਕਿਹੜੀ ਕਲਾਸ 'ਚ ਹੋ?
Plus two.
Plus two.
ਹਾਂਜੀ।
ਤੇ ਕਿਹੜੇ ਮੈਡਮ ਵਧੀਆ ਪੜਾਉਂਦੇ? ਚੱਲ ਮੈਂ ਸਬਜੈਕਟ ਛੱਡ ਦਿੰਨੀ, ਕਿਹੜੇ ਮੈਡਮ ਵਧੀਆ ਪੜਾਉਂਦੇ ਆ?
ਤਰਵਿੰਦਰ ਮੈਮ।
ਉਹ ਕਿੱਥੇ ਨੇ?
ਕਿਹੜੇ ਮੈਡਮ?
ਇੰਗਲਿਸ਼।
ਅੱਛਾ।
ਓ
ਇੰਗਲਿਸ਼।
ਠੀਕ ਆ ਜੀ। ਤੁਹਾਡਾ ਬੇਟਾ ਨਾਮ ਕੀ ਆ?
ਅਲੀਜ਼ਾ।
ਅਲੀਜ਼ਾ, ਨਾਂ ਕਿੰਨਾ ਸੋਹਣਾ ਹੀ ਹੋਈ। ਕਿਹੜੀ ਕਲਾਸ?
ਟੈਂਥ।
ਟੈਂਥ। ਕਿਹੜੇ ਟੀਚਰ ਵਧੀਆ ਪੜਾਉਂਦੇ ਆ?
ਨਵਨੀਤ ਮੈਮ।
ਨਵਨੀਤ ਮੈਡਮ। ਆਹ ਗੱਲ ਸਹੀ ਆ ਵੈਸੇ, ਸਬਜੈਕਟ ਨੂੰ ਪੁੱਛਣਾ ਟੀਚਰ ਹੀ ਪੁੱਛ ਲਵੇ ਆਰਾਮ ਨਾਲ। ਹਾਂ, ਕਿਵੇਂ ਵਧੀਆ ਪੜਾਉਂਦੇ ਆ ਉਹ?
ਨਹੀਂ, ਉਹਨਾਂ ਦੀ ਸਮਝ ਜ਼ਿਆਦਾ ਲੱਗਦੀ ਕਿਉਂਕਿ ਅਸੀਂ ਉਹਨਾਂ ਤੋਂ ਸਿਕਸਥ ਕਲਾਸ ਤੋਂ ਪੜ੍ਹਦੇ ਆ ਨਾ, ਤਾਂ ਕਰਕੇ ਮੈਥ ਪੜ੍ਹਾਉਂਦੇ ਮੈਮ।
ਟੱਚਵੁੱਡ, ਉਹ ਟੀਚਰ ਹੀ ਬੜਾ ਘੈਂਟ ਹੁੰਦਾ ਨਾ, ਜਿਨ੍ਹਾਂ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਹੋਵੇ, ਤੁਹਾਡੀਆਂ ਸ਼ਰਾਰਤਾਂ ਵੀ, ਤੁਹਾਡੀ ਹਨਾ ਗੁੱਸੇ ਨੂੰ ਵੀ, ਸਾਰਾ ਕੁਝ ਹੈ ਨਾ।
ਹਾਂਜੀ। ਹਾਂਜੀ।
ਤੁਹਾਡੇ ਵਿੱਚੋਂ ਸਭ ਤੋਂ ਜ਼ਿਆਦਾ ਨਟਖਟ ਬੰਦਾ ਕਿਹੜਾ ਵਾ?
ਮੈਡਮਾਂ ਤੋਂ ਪੁੱਛਾਂ ਕਿ ਤੁਹਾਡੇ ਤੋਂ ਹੀ ਪੁੱਛਾਂ? ਤੇ ਪਹਿਲੇ ਤੁਹਾਡੇ ਤੋਂ ਪੁੱਛ ਲੈਣੇ, ਫਿਰ ਮੈਡਮਾਂ ਤੋਂ ਪੁੱਛ ਲੈਨੇ ਆ। ਹੈਲੋ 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 ਹੈਲੋ, ਕੌਣ ਆ ਜੀ ਨਟਖਟ ਬੰਦਾ? ਮੈਡਮ ਜੀ ਤੁਸੀਂ ਦੱਸ ਦਿਓ ਕਿਹੜਾ ਬੰਦਾ ਨਟਖਟ ਜ਼ਿਆਦਾ ਹੈ, ਜਿਹੜਾ ਸ਼ਰਾਰਤੀ ਵੀ ਹੈ? ਮੈਡਮ ਕਹਿੰਦੇ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਬੱਚਿਆਂ ਨੇ ਨਹੀਂ ਸ਼ਰਾਰਤ ਕਰਨੀ ਤਾਂ ਮੈਮ ਕੌਣ ਕਰੇਗਾ?
ਨਹੀਂ, ਨਟਖਟ ਇੱਕ ਸ਼ਰਾਰਤ ਵਾਲਾ ਹੁੰਦਾ, ਇੱਕ ਬਹੁਤਾ ਨਟਖਟ ਹੁੰਦਾ, ਉਹ ਬਹਾਨਾ ਹੀ ਲੱਭਦਾ ਰਹਿੰਦਾ ਵੀ ਮੈਡਮ ਦੇ ਕੋਲੋਂ ਕੁਛ ਨਾ ਕੁਛ ਵੱਖਰਾ ਜਿਹਾ ਸੁਣਿਆ ਜਾਵੇ।
ਹਮ, ਸੱਚ ਤਾਂ।
ਉਹ ਤੁਸੀਂ ਬਣੇ ਹੀ ਨਹੀਂ, ਕੁੜੀਆਂ ਹੋ ਕੇ ਵੀ ਨਹੀਂ ਬਣੀਆਂ। ਮੁੰਡੇ ਤੇ ਚਲੋ ਇਦਾਂ ਦੇ ਹੋਣ, ਤਾਂ ਤੁਸੀਂ ਕੁੜੀਆਂ ਹੋ ਕੇ ਵੀ ਨਹੀਂ ਬਣੀਆਂ। ਤੁਸੀਂ ਕਿੱਥੇ ਆਏ ਹੋ? ਹਾਂਜੀ, ਸੀਚੇਵਾਲ ਸੇ ਆਏ ਹੋ। ਆਪਾਂ ਕਿੱਥੇ ਬੈਠੇ ਆ?
ਕਾਲਜ।
ਅਸੀਂ ਤਾਂ ਰੇਡੀਓ ਤੇ ਬੈਠੇ ਆ, ਅਸੀਂ ਤਾਂ ਰੇਡੀਓ ਤੇ ਬੈਠੇ ਆ ਨਾ। ਤੇ ਰੇਡੀਓ ਤੇ ਬੰਦਾ ਬੋਲਦਾ ਚੰਗਾ ਸੋਹਣਾ ਲੱਗਦਾ, ਕਿਉਂਕਿ ਇਹ ਆਵਾਜ਼ ਦੀ ਦੁਨੀਆ ਆ ਜਿਹਦੇ ਵਿੱਚ ਤੁਸੀਂ ਆਪਣੇ ਮਨ ਦੇ ਵਲਵਲਿਆਂ ਨੂੰ ਗਾ ਸਕਦੇ ਹੋ, ਬੋਲ ਸਕਦੇ ਹੋ। ਸੱਚ ਤੁਹਾਡੇ ਚੋਂ ਗਾਉਣ ਦਾ ਸ਼ੌਕੀਨ ਕਿਹੜਾ ਬੰਦਾ?
ਜਸਮੀਤ।
ਆ ਜਾ ਫਿਰ ਇੱਥੇ ਲਾਗੇ। ਤੁਸੀਂ ਆਪ ਹੀ ਨਹੀਂ ਬੋਲੇ, ਮੈਡਮਾਂ ਨੂੰ ਬੋਲਣ ਦਿੰਦੇ ਹੋ।
ਉਹ ਮੈਂ ਠੀਕ ਜੀ ਨਹੀਂ ਸੀ ਤਾਂ ਗਲਾ ਥੋੜਾ ਖਰਾਬ।
ਓ ਗਲਾ ਖਰਾਬ ਆ, ਗਰਾਰੇ ਨਹੀਂ ਕੀਤੇ? ਦਵਾਈ ਵਾਲਾ ਬੰਦਾ ਹੀ ਆ ਤੂੰ?
ਨਹੀਂ।
ਦਵਾਈ ਵੀ ਨਹੀਂ ਲਈਦੀ ਹੁੰਦੀ ਜਦੋਂ ਗਲਾ ਖਰਾਬ ਹੋਵੇ। ਚਲੋ ਮੈਂ ਇੱਕ ਟੌਨਿਕ ਦੱਸ ਦਿੰਦੀ ਹਾਂ। ਜਦੋਂ ਵੀ ਕਦੇ ਗਲਾ ਖਰਾਬ ਹੋਵੇ ਨਾ, ਤੁਹਾਨੂੰ ਲੱਗੇ ਵੀ ਮੇਰੀ ਆਵਾਜ਼ ਭਾਰੀ ਹੁੰਦੀ ਆ, ਕੁਛ ਨਹੀਂ ਕਰਨਾ, ਰਸੋਈ 'ਚ ਜਾਓ, ਇੱਕ ਗਲਾਸ ਪਾਣੀ ਲਓ, ਚੁਟਕੀ ਲੂਣ ਪਾਓ, ਗਰਾਰੇ ਕਰੋ ਗੁਰ, ਜਿੱਦਾਂ ਬ- ਤੁਸੀਂ ਬਾਪੂ ਨੂੰ ਕਰਦੇ ਦੇਖਿਆ, ਬਸ ਉਵੇਂ ਕਰੋ ਦੋ ਚਾਰ ਵਾਰੀ ਦਿਹਾੜੀ ਦੇ ਵਿੱਚ। ਕੋਈ ਦਵਾਈ ਦੀ ਲੋੜ ਨਹੀਂ, ਕੋਈ ਕੁਛ ਦੀ ਲੋੜ ਨਹੀਂ। ਕਰਦੇ ਹੋ ਏਦਾਂ ਕੋਈ ਨੁਕਤਾ ਕਿ ਨਹੀਂ? ਦਵਾਈਆਂ ਵਾਲੇ ਹੀ ਆ ਸਾਰੇ?
ਨੁਕਤੇ ਕਰਦੇ ਆ।
ਦੇਸੀ ਨੁਕਤੇ?
ਹਾਂਜੀ।
ਮੈਂ ਦਵਾਈਆਂ ਵਾਲੀ ਨਹੀਂ। ਚੱਲ ਪੁੱਤਰਾ, ਕੁਝ ਲੋਕ ਗੀਤ, ਕੋਈ ਲੋਕ ਗੀਤ, ਕੋਈ ਸੁਹਾਗ, ਕੋਈ ਘੋੜੀ, ਕੋਈ ਭੈਣ ਦਾ ਗੀਤ, ਕੋਈ ਮਾਂ ਦਾ, ਕੋਈ ਐਵੇਂ ਦਾ ਕੋਈ ਧਾਰਮਿਕ ਗੀਤ ਕਰੋ ਰੀਲ ਬੈਕ। ਹਿੰਡੀ ਦੇ ਦਿਓ ਕੁੜੀ ਨੂੰ।
ਅੰਮੀ ਵਾਲਾ Song ਹੈਗਾ ਇੱਕ।
ਸਾਡਾ ਚਿੜੀਆਂ ਦਾ ਚੰਬਾ ਬੋਲਦੇ, ਜੰਬੀ ਵਾਲਾ ਕੋਈ ਵੀ ਬੋਲਦੇ।
ਕੋਈ ਬੋਲਦਾ
ਨਹੀਂ, ਉਹ ਨਹੀਂ ਹੋਰ।
ਨਹੀਂ, ਅੰਮੀ ਮੇਰੀ ਬੋਲਦੀ ਹੁੰਦੀ।
ਹਾਂ ਚਲੋ ਬੋਲੋ ਫਿਰ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਓਏ ਅੰਮੀ ਮੇਰੀ, ਹਾਂ ਅੰਮੀ ਮੇਰੀ,
ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ। ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ, ਇਹ ਤਾਰੇ ਕਿੰਨੇ ਸਾਰੇ ਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ। ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸਦੇ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਓਏ ਅੰਮੀ ਮੇਰੀ, ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓਏ ਅੰਮੀ ਮੇਰੀ, ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। Thank you so much.
ਬਹੁਤ ਸੋਹਣਾ ਗੀਤ ਤੁਸੀਂ ਗਾਇਆ। ਮੈਂ ਨਾ ਇੱਕ ਛੋਟਾ ਜਿਹਾ ਸੁਨੇਹਾ ਲਾਉਣਾ ਸੀ, ਉਹ ਸੁਨੇਹੇ ਤੋਂ ਬਾਅਦ ਆਪਾਂ ਤੁਹਾਨੂੰ ਛੁੱਟੀ ਦੇਣੀ ਆ।
ਹਾਂਜੀ, ਟਾਈਮ ਹੋ ਗਿਆ ਬੱਚਿਆਂ ਨੂੰ।
ਆ ਇੱਕ ਮਿੰਟ, ਪੰਜਾਬੀ ਵਾਲੇ ਮੈਡਮ ਜੀ ਨੂੰ ਮੈਂ ਇੱਧਰ ਬੁਲਾਉਣਾ ਚਾਹੂੰਗੀ। ਪੰਜਾਬ,
ਹਾਂਜੀ ਹਾਂਜੀ ਇੱਕ ਮਿੰਟ
ਚਲੋ ਆ ਜਾਓ ਮੈਡਮ ਜੀ।
ਹੈਲੋ, ਹਾਂਜੀ।
ਇੱਕ ਨਾ ਕਵਿਤਾ ਪੜ੍ਹਨੀ ਹੈ ਤੁਸੀਂ ਤੁਹਾਡੇ ਲਈ ਹੈ ਨਾ, ਪੰਜਾਬੀ ਦੇ ਵਿੱਚ ਇਹਨਾਂ ਬੱਚਿਆਂ ਦੇ ਲਈ ਕਵਿਤਾ ਆਈ ਹੈ, ਕਿਉਂਕਿ ਪੰਜਾਬੀ ਦੇ ਸਾਰੇ ਬੱਚੇ ਸੀ ਨਾ।
ਹੈਲੋ, ਹਾਂਜੀ, ਕੌਣ ਬੋਲ ਰਹੇ ਹੋ? ਬੱਚੇ ਸਾਡੇ ਕੋਲ ਹੀ ਹੈ।
ਮੈਨੂੰ ਐਨਕ ਲਾਉਣੀ ਪਊਗੀ।
ਚਲੋ ਲਾਓ ਚਸ਼ਮਾ।
ਰੇਡੀਓ ਸਟੇਸ਼ਨ ਆਈ ਹੈ ਪਿੱਛੇ ਤੋਂ। ਥੋੜੀ ਦੇਰ ਤੱਕ ਆਉਣਗੇ, ਉਹ ਕਰ ਦਿੰਦਾ।
ਚਾਰ ਕਿ ਲੈਣਾ ਹੀ ਆ, ਮੈਂ ਡਾਰਕ ਕਰ ਦਿੰਨੀ ਲੋ ਹਨਾ।
ਕੋਈ ਗੱਲ ਨਹੀਂ।
ਸਰਬਜੀਤ ਕੌਰ ਹਾਜੀਪੁਰ ਵਾਲਿਆਂ ਨੇ ਭੈਣ ਨੇ ਭੇਜੀਆਂ ਨੇ।
ਅੱਛਾ, ਆਪਣੇ ਰਹਿ ਗਈ, ਬਹੁਤ ਨੇੜੇ ਦੀ ਹੈ।
ਹਾਂ ਚਲੋ ਕੋਈ ਨਹੀਂ, ਹਾਂਜੀ ਪੜੋ।
ਕੁਝ ਲੋਕ ਕਹਿੰਦੇ ਨੇ ਔਰਤ ਦੇ ਹੱਥ ਕਲਮਾਂ ਨਹੀਂ, ਕੜਛੀਆਂ ਅਤੇ ਝਾੜੂ ਚੁੱਕਣ ਲਈ ਬਣੇ ਹਨ।
ਹੂੰ ਹੂੰ ਹੂੰ
ਕਿੰਨੇ ਵੱਡੇ ਵਹਿਮ ਵਿੱਚ ਨੇ ਉਹ, ਕਿੰਨੇ ਵੱਡੇ ਵਹਿਮ ਵਿੱਚ ਨੇ ਉਹ ਲੋਕ।
ਹੂੰ
ਉਹ ਇਹ ਨਹੀਂ ਜਾਣਦੇ ਕਿ ਇਹ ਕੜਛੀਆਂ ਚੁੱਕਣ ਵਾਲੇ ਹੱਥ ਜਦੋਂ ਕਲਮਾਂ ਚੁੱਕਦੇ ਨੇ, ਫਿਰ ਪਿੰਨੀਆਂ ਦੀ ਹਿੱਕ ਤੇ ਹਰਫਾਂ ਦੇ ਤੜਕੇ ਬੜੇ ਕਰਾਰੇ ਲੱਗਦੇ ਨੇ। ਮੇਰੀ ਕਿਤਾਬ ਪਾਣੀ ਵਰਗੇ ਰਿਸ਼ਤੇ
ਨਵੀਂ ਕਿਤਾਬ
ਕਦੋਂ ਫੋਨ ਆਉਣ ਲੱਗਾ?
ਵਿੱਚੋਂ, ਸਰਬਜੀਤ ਹਾਜੀਪੁਰ।
ਸਰਬਜੀਤ ਕੌਰ ਹਾਜੀਪੁਰ। ਤੇ ਭੈਣੇ ਲਓ ਜੀ, ਤੁਹਾਡੀ ਜਿਹੜੀ ਲਿਖਤ ਆ ਉਹ ਆਪਣੇ ਮੈਡਮ ਨੇ ਪੜ੍ਹ ਦਿੱਤੀ।
ਹੈਲੋ, ਹਾਂਜੀ, ਜਸਮੀਤ ਮੇਰੇ ਕੋਲ ਹੀ ਹੈ ਜੀ ਇਸ ਸਮੇਂ ਤਾਂ।
ਕਹਿੰਦੇ ਇਹ ਜਿਹੜੀ ਲਿਖਤ ਆ ਇਹਨਾਂ ਕੁੜੀਆਂ ਨੂੰ ਵੀ ਇਹੀ ਨਾ ਕਹੀ ਜਾਵੇ ਰਸੋਈ ਦਾ ਹੀ ਕੰਮ ਕਰਨਾ, ਕਿਉਂਕਿ ਤੁਸੀਂ ਆਪਣੇ ਲਕਸ਼ ਚੁਣੇ ਹੋਏ ਆ, ਉਸ ਲਕਸ਼ ਦੇ ਆਧਾਰ ਤੇ ਤੁਸੀਂ ਆਪਣੀ ਐਜੂਕੇਸ਼ਨ ਨੂੰ ਚੁਣਿਆ।
ਮੇਰੇ ਕੋਲ ਨਹੀਂ, ਬਸ ਇੱਥੇ ਥੋੜਾ ਟਾਈਮ ਲੱਗ ਗਿਆ ਸਾਨੂੰ। ਆ ਰਹੇ ਹਾਂ, ਆ ਰਹੇ ਹਾਂ।
ਆਪਣੇ ਟੀਚਰਾਂ ਤੋਂ ਜਿਹੜੀ ਵੀ ਸਪੋਰਟ ਚਾਹੀਦੀ ਹੁੰਦੀ ਨਾ, ਪੁੱਛਿਆ ਕਰੋ, ਖੁੱਲ੍ਹ ਕੇ ਪੁੱਛਿਆ ਕਰੋ, ਕਿਉਂਕਿ ਇਹੀ ਨੇ ਜੋ ਤੁਹਾਨੂੰ ਦੱਸ ਸਕਦੇ ਨੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਸੀਂ ਕਿੱਧਰ ਨੂੰ ਮੋਲਡ ਹੋ ਸਕਦੇ ਹੋ। ਕਿਉਂਕਿ ਇੰਨੇ ਸਾਲ ਤੁਹਾਨੂੰ ਇਹ ਪੜ੍ਹਾਉਂਦੇ ਨੇ, ਭਾਵੇਂ ਇੱਕ ਸਾਲ ਵੀ ਇੱਕ ਟੀਚਰ ਪੜ੍ਹਾਵੇ ਨਾ, ਕੁੜੀਆਂ ਜ਼ਿਆਦਾਤਰ ਟੱਚਵੁੱਡ ਹਨਾ ਫੀਮੇਲ ਟੀਚਰ ਦੇ ਨਾਲ ਰਹਿੰਦੀਆਂ ਨੇ। ਤੁਸੀਂ ਸੰਗਿਆ ਨਾ ਕਰੋ, ਹਰ ਗੱਲ ਟੀਚਰ ਦੇ ਨਾਲ ਸ਼ੇਅਰ ਕਰਿਆ ਕਰੋ। ਜੇ ਇਹਨਾਂ ਨਾਲ ਵੀ, ਘਰੇ ਆਪਣੇ ਪੇਰੈਂਟਸ ਨਾਲ ਵੀ, ਆਪਣੀ ਮੰਮੀ ਨਾਲ, ਆਪਣੀ ਵੱਡੀ ਸਿਸਟਰ ਦੇ ਨਾਲ ਵੀ ਸ਼ੇਅਰ ਕਰਿਆ ਕਰੋ। ਉਹ ਹੱਲ ਜਿਹੜੇ ਤੁਹਾਨੂੰ ਦਿਮਾਗ ਦੇ ਵਿੱਚ ਤੁਸੀਂ ਬਹੁਤ ਸਾਰੇ ਘੋੜੇ ਦੜਾ ਚੁੱਕੇ ਹੋ, ਹੱਲ ਨਹੀਂ ਲੱਭ ਰਹੇ ਨਾ, ਇਹ ਐਸੀਆਂ ਸ਼ਖਸੀਅਤਾਂ ਆ ਜਿਹੜੀਆਂ ਕਿ ਤੁਹਾਡੇ ਉਹ ਹਰ ਹੱਲ ਨੂੰ ਤੁਹਾਡੇ ਅੱਗੇ ਪਰੋ ਕੇ ਰੱਖ ਦੇਣਗੇ। ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਜਿਵੇਂ ਸਾਡੇ ਅਧਿਆਪਕ ਕਹਿੰਦੇ ਹੁੰਦੇ, ਟੀਚਰਾਂ ਦੇ ਸਿੰਗ ਨਹੀਂ ਲੱਗੇ, ਉਹਨਾਂ ਕੋਲ ਜੋ ਹੁਨਰ ਆ ਨਾ, ਉਹ ਗ੍ਰਹਿਣ ਕਰਨ ਦੇ ਲਈ ਤੁਹਾਨੂੰ ਦੋ ਕਦਮ ਪੁੱਟਣੇ ਪੈਣਗੇ। ਇਹ ਮੈਂ ਧੀਆਂ ਲਈ ਖਾਸ ਕਰਕੇ ਜ਼ਿਆਦਾ ਕਹਿ ਰਹੀ ਹਾਂ, ਕਿਉਂਕਿ ਤੁਹਾਨੂੰ ਬਹੁਤ ਜ਼ਿਆਦਾ ਲੋੜ ਹੈਗੀ ਆ। ਆਹ ਜਿਹੜਾ ਦੌਰ ਆ ਨਾ, ਇਸ ਦੌਰ ਦੇ ਵਿੱਚ ਇੱਕ ਟੀਚਰ ਤੁਹਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਸਕਦਾ, ਬਹੁਤ ਜ਼ਿਆਦਾ ਸਪੋਰਟ ਕਰ ਸਕਦਾ। ਡਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੇ ਤੁਹਾਡੇ ਵਿੱਚੋਂ ਜਿਹੜੇ ਤੁਹਾਡੇ ਹੁਨਰ ਨੇ ਨਾ, ਉਹਨਾਂ ਨੂੰ ਦੇਖਣਾ ਹੁੰਦਾ, ਤੇ ਉਹ ਦੇਖ ਕੇ ਉਹ ਤੁਹਾਡੇ ਲਈ ਤੁਹਾਡੀਆਂ ਸੋਹਣੀਆਂ ਸੋਹਣੀਆਂ ਉਡਾਨਾਂ ਦੇ ਲਈ ਤੁਹਾਨੂੰ ਪ੍ਰੇਰਿਤ ਕਰਨਗੇ। ਇਹ ਨੀ ਇੱਕ ਗੱਲ ਯਾਦ ਰੱਖਿਓ ਜ਼ਿੰਦਗੀ ਦੇ ਵਿੱਚ, ਰੱਖੋਗੇ? ਇਸ ਰੇਡੀਓ ਤੇ ਆਏ ਦਾ ਫਾਇਦਾ ਤੁਹਾਨੂੰ ਤਾਂ ਹੀ ਹੋਊਗਾ ਕਿ ਜੇ ਤੁਸੀਂ ਇੰਨਾ ਕੁ ਪੁਆਇੰਟ ਯਾਦ ਰੱਖ ਲਓ ਕਿ ਕੁੜੀਆਂ ਦੇ ਲਈ ਹਰ ਮੰਜ਼ਿਲ ਖੜੀ ਆ, ਪਰ ਤੁਹਾਨੂੰ ਕਦਮ ਵਧਾਉਣੇ ਪੈਣਗੇ, ਹੌਸਲੇ ਆਪਣੇ ਜਿਹੜੇ ਨੇ ਉਹ ਪੱਕੇ ਰੱਖਣੇ ਪੈਣਗੇ। ਚੰਗੇ ਰਾਹ ਚੁਣੋ, ਟੀਚਰਾਂ ਦੀ ਸਪੋਰਟ ਨਾਲ ਚੁਣੋ, ਇਹ ਤੁਹਾਡੇ ਨਾਲ ਹਰ ਪੈਰ ਤੇ ਖੜੇ ਮਿਲਣਗੇ ਤੁਹਾਨੂੰ ਜਿੱਥੇ ਵੀ ਤੁਸੀਂ ਜਾਓ। ਤੇ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਜਾਓ ਨਾ, ਤੇ ਇਹਨਾਂ ਨੂੰ ਨਾ ਵਿਸਾਰਿਓ। ਸਮਝ ਆਇਆ ਮੈਂ ਕੀ ਕਿਹਾ? ਕੀ ਕਿਹਾ? ਇਹ ਕਲਾਸ ਥੋੜੀ ਹੈ, ਲੈਕਚਰ ਥੋੜੀ ਲੱਗਾ ਆ, ਮੈਂ ਤਾਂ ਉਵੇਂ ਦੱਸਿਆ। ਕੀ ਕਿਹਾ ਮੈਂ? ਬੋਲੋ ਕੁਝ।
ਤੁਸੀਂ ਕਿਹਾ ਵੀ ਕਦੇ ਵੀ ਹੈ ਨਾ, ਤੁਸੀਂ ਜਿਹੜੇ ਵੀ ਮੁਕਾਮ 'ਤੇ ਪਹੁੰਚ ਗਏ, ਉੱਥੇ ਜਾ ਕੇ ਕਦੇ ਵੀ ਆਪਣੇ ਅਧਿਆਪਕਾਂ ਨੂੰ ਨਾ ਭੁੱਲਿਓ।
ਹਾਂ, ਆਪਣੇ ਅਧਿਆਪਕ ਤੇ ਆਪਣੇ ਮਾਤਾ ਪਿਤਾ, ਇਹ ਦੋ ਕੜੀਆਂ ਇਹੋ ਜਿਹੀਆਂ ਜਿਹੜੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਹਰ ਮੁਕਾਮ ਤੇ ਤੁਹਾਨੂੰ ਨਾਲ ਖੜੇ ਮਿਲਣਗੇ ਹਰ ਟਾਈਮ।
ਹਾਂਜੀ।
ਵਧੀਆ ਲੱਗਾ ਆ ਕੇ?
ਹਾਂਜੀ।
ਚਲੋ ਬਹੁਤ ਵਧੀਆ, ਬੈਸਟ ਆਫ ਲੱਕ ਆਉਣ ਵਾਲੇ ਸਮੇਂ ਦੇ ਲਈ ਤੁਹਾਡੇ ਲਈ। ਜਿਹੜਾ ਕੋਈ ਹੋਰ ਬਾਹਰ ਰਹਿ ਗਿਆ ਨਿੱਕਾ ਸਾਡਾ ਸ਼ੇਰ ਕੋਈ ਬੱਚਾ, ਉਹਨੂੰ ਭੇਜ ਦਿਓ, ਹਨਾ ਹਨਾ। ਵਧੀਆ ਲੱਗਾ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਦੋ ਸ਼ਬਦ ਬੋਲੋ ਜੀ, ਅੰਗਰੇਜ਼ੀ ਵਾਲੇ ਮੈਡਮ ਜੀ, ਮੈਥ ਵਾਲੇ ਮੈਡਮ ਜੀ।
ਮੈਂ ਨਾ ਮੇਰਾ ਹਮੇਸ਼ਾ ਇੱਕ ਡਾਇਲੋਗ ਪੁੱਠਾ ਜਿਹਾ ਹੁੰਦਾ, ਅੰਗਰੇਜ਼ੀ ਨੂੰ ਅੰਗਰੇਜ਼ੀ ਕਹਿਣਾ ਕਿੰਨਾ ਕੁ ਵਧੀਆ ਆ?
ਜੇ ਦੇਖੋ ਜੀ, ਆਪਾਂ ਪੰਜਾਬੀ 'ਚ ਗੱਲ ਹੋਈ ਤੇ ਫਿਰ ਗਲਤ ਨਹੀਂ ਆ ਅੰਗਰੇਜ਼ੀ ਕਹਿਣਾ ਵੀ, ਕਿ ਅੰਗਰੇਜ਼ੀ ਕਹਿ ਸਕਦੇ ਆਪਾਂ ਪੰਜਾਬੀ ਵਿੱਚ ਉਹਨੂੰ, ਕਿਉਂਕਿ ਆਪਾਂ ਇੰਗਲਿਸ਼ ਨੂੰ ਪੰਜਾਬੀ ਵਿੱਚ ਤਾਂ ਅੰਗਰੇਜ਼ੀ ਕਹਿੰਦੇ ਆ।
ਹੂੰ ਹੂੰ ਅੰਗਰੇਜ਼ੀ।
ਆਪਣੀ ਮਾਤ ਭਾਸ਼ਾ ਨਾਲ ਜੁੜੇ ਆ ਤੇ ਕੋਈ ਗਲਤ ਨਹੀਂ ਇਹ 'ਚ।
ਹੂੰ
ਬਾਕੀ ਇੰਗਲਿਸ਼ ਬੋਲਣਾ ਇਹ ਨਹੀਂ ਹੈ ਕਿ ਤੁਸੀਂ ਇੰਟੈਲੀਜੈਂਟ ਆ।
ਹੂੰ
English is just a language, ਇੱਕ ਲੈਂਗੁਏਜ ਆ ਸਿਰਫ।
ਹੂੰ ਹੂੰ
ਇਹ ਕੋਈ ਵੀ ਲੈਂਗੁਏਜ ਪੜ੍ਹ ਸਕਦਾ।
ਬਿਲਕੁਲ।
ਇੰਟੈਲੀਜੈਂਟ ਹੋਣਾ ਤੁਸੀਂ ਕਿਹੜੇ ਪੱਖਾਂ ਤੋਂ, ਬਾਕੀਆਂ ਤੋਂ ਕਿੱਦਾਂ ਤੁਸੀਂ ਇੰਟੈਲੀਜੈਂਟ ਆ, ਉਹ ਮਾਇਨੇ ਰੱਖਦਾ।
ਹੂੰ
ਸਿਰਫ ਇੱਕ ਲੈਂਗੁਏਜ ਨੂੰ ਬੋਲਣਾ ਜਾਂ ਪੜ੍ਹਨਾ ਤੋਂ ਤੁਹਾਨੂੰ।
ਲੈਂਗੁਏਜ ਹਰ ਇੱਕ ਸਿੱਖਣੀ ਚਾਹੀਦੀ। ਤੁਸੀਂ ਹੋਰ ਵੀ ਭਾਸ਼ਾਵਾਂ ਸਿੱਖ ਸਕਦੇ, ਤੁਹਾਡੇ ਕੋਲ ਕੋਈ ਕਾਬਲੀਅਤ ਹੈਗੀ, ਸਮਾਂ ਹੈਗਾ ਹਨਾ, ਤੁਹਾਡੇ ਕੋਲ ਸਮਾਂ ਹੈਗਾ ਤੇ ਇਸ ਸਮੇਂ ਦਾ ਸਦਉਪਯੋਗ ਕਰਨਾ ਮੇਰੀਆਂ ਧੀਆਂ ਨੇ। ਕਰੋਗੀਆਂ ਨਾ?
ਹਾਂਜੀ।
ਮੇਰੀ ਵੀ ਲਾਡੋ ਰਾਣੀ ਹੈਗੀ, ਪਰ ਉਹ ਹਜੇ ਪੰਜਵੀਂ ਚ ਪੜ੍ਹਦੀ ਆ। ਤੇ ਹਾਂਜੀ, ਮੈਥ ਵਾਲੇ ਹਿਸਾਬ ਵਾਲੇ ਮੈਡਮ ਜੀ, ਕੀ
ਮੈਥਸ ਵਾਲਿਆਂ ਨੂੰ ਠੀਕ ਹੈ, ਇਹਨਾਂ ਨੂੰ ਆਪਾਂ ਡੇਲੀ ਰੂਟੀਨ ਦੇ ਵਿੱਚ ਵੀ ਹਰ ਜਗ੍ਹਾ ਤੇ ਆਪਣਾ ਮੈਥਸ ਚੱਲਦਾ, ਜ਼ਰੂਰੀ ਨਹੀਂ ਹੈ ਕਿ ਐਜ਼ ਏ ਸਬਜੈਕਟ ਹਰ ਟਾਈਮ।
ਜ਼ਿੰਦਗੀ ਦੇ ਹਰ ਹਰ ਟਾਈਮ ਤੇ। ਹਾਂ,
ਜਿਵੇਂ ਤੁਸੀਂ ਘਰ ਆਟਾ ਵੀ ਗੁੰਨਦੇ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿੰਨਾ ਪਾਣੀ ਹੈ, ਕਿੰਨਾ ਨਹੀਂ ਪਾਣਾ, ਸਾਰਾ ਰੇਸ਼ੋ ਕਿੰਨੇ ਨਹੀਂ ਹੈ, ਚਾਵਲ ਬਣਾਉਂਦੇ ਹੋ, ਜ਼ਰੂਰੀ ਨਹੀਂ ਹੈ ਐਜ਼ ਏ ਸਬਜੈਕਟ, ਹਰ ਜਗ੍ਹਾ ਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਉਹ ਉਹਦਾ ਮੈਥਮੈਟਿਕਸ। ਹਾਂ, ਕਿੰਨੇ ਫੁਲਕੇ ਬਣਨੇ, ਕਿੰਨਾ ਆਟਾ ਬਣਾ। ਹੂੰ ਇਹ ਸਾਰਾ ਕੁਝ ਬਹੁਤ ਜ਼ਰੂਰੀ ਆ, ਇਹ ਗਣਿਤ ਦੇ ਵਿੱਚ ਹੀ ਆਂਦਾ।
ਹਾਂ, ਸਾਰਾ ਕੁਝ ਜ਼ਰੂਰੀ ਹੈ। ਇਹ ਮੈਥ 'ਚ ਹੀ ਆਉਂਦਾ ਵਾ। ਆਪਾਂ ਨੂੰ ਇਹ ਨਹੀਂ ਸੋਚ ਸਕਦੇ ਕਿ ਜਸਟ ਫਾਰਮੂਲਾਜ਼ ਹੀ ਹੈ।
ਹਾਂ। ਹੂੰ
ਕਿਤੇ ਵੀ ਤੁਸੀਂ ਦੇਖ ਲਓ, ਆਪਣੇ ਨਿੱਕੇ ਨਿੱਕੇ ਮਤਲਬ ਡੇਲੀ ਯੂਜ਼ ਦੇ ਵਿੱਚ, ਘਰ ਜਦੋਂ ਉੱਠਦੇ ਹੋ ਉਦੋਂ ਤੇ ਆਪਣਾ ਮੈਥ ਸ਼ੁਰੂ ਹੋ ਜਾਂਦਾ ਵਾ।
ਹੂੰ ਬਿਲਕੁਲ। ਸਮਾਂ ਪਹਿਲਾਂ ਕੱਲਾ ਕਲੌਕ ਹੀ ਨਹੀਂ, ਕੱਲਾ ਕਿਤਾਬਾਂ ਦੇ ਵਿੱਚ ਨਹੀਂ, ਤੁਹਾਡਾ ਹਰ ਇੱਕ ਪੈਰ ਜਿਹੜਾ ਉਹ ਮੈਥ ਦੇ ਹੀ ਅੰਡਰ ਆਉਂਦਾ, ਮੈਥ ਦੇ ਨਾਲ ਹੀ ਜੁੜਿਆ ਆ।
ਹੂੰ ਹਾਂ, ਮੈਥ ਦੇ ਨਾਲ ਹੀ ਜੁੜਿਆ ਹੋਇਆ।
ਮਾਂ ਬੋਲੀ ਦੀ ਗੱਲ ਜੇ ਕਰੀਏ ਤੇ ਮਾਂ ਬੋਲੀ ਦੇ ਵਿੱਚ ਸਾਡੀ ਨੀਵੀਂ ਨਹੀਂ ਹੋਣੀ ਚਾਹੀਦੀ, ਤੁਹਾਡਾ ਸਿਰ ਉੱਚਾ ਹੋਣਾ ਚਾਹੀਦਾ।
ਹੂੰ
ਹਾਂਜੀ
ਹਾਂਜੀ ਹਾਂ।
ਕਿਉਂਕਿ ਮੈਂ ਸਮਝਦੀ ਹਾਂ, ਮਹਾਂਪੁਰਸ਼ ਵੀ ਇਹ ਕਹਿੰਦੇ ਹੁੰਦੇ ਕਿ ਪੰਜਾਬੀ ਜਿਹੜਾ ਬੋਲਣ ਵਾਲਾ ਉਹ ਅਨਪੜ੍ਹ ਨਹੀਂ ਹੁੰਦਾ, ਉਹਦੇ ਕੋਲ ਬਹੁਤ ਅਮੀਰੀ ਆ, ਕਿਉਂਕਿ ਉਹਨਾਂ ਦੇ ਆਪਣੀ ਮਾਂ ਦੀ ਬੋਲੀ ਨੂੰ ਸਾਂਭਿਆ ਹੋਇਆ।
ਨਾ।
ਲੈਂਗੁਏਜ ਹਰ ਸਿੱਖ ਲਓ ਹਨਾ, ਸਾਇੰਸ ਵੀ ਹੁਣ ਤਾਂ ਅੰਗਰੇਜ਼ੀ 'ਚ ਆ ਗਈ ਆ।
ਹਾਂਜੀ।
ਮੈਂ ਤਾਂ ਬੋਲਦੀ ਏਦਾਂ ਵੀ ਭਾਈ ਤੁਸੀਂ ਹੱਸ ਪੋ, ਤੁਹਾਡੇ ਚਿਹਰੇ ਤੇ ਮਾੜਾ ਮੋਟਾ ਹਾਸਾ ਆ ਜਾਵੇ। ਓਦਾਂ ਤੇ ਇੰਗਲਿਸ਼ ਹੀ ਬੋਲਦੇ ਆ, ਇੰਗਲਿਸ਼ ਹਨਾ, ਤੇ ਉਵੇਂ ਤੁਸੀਂ ਹੱਸਿਆ ਕਰੋ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ, ਹੱਸਦੀਆਂ ਰਿਹਾ ਕਰੋ, ਇਹ ਹੱਸਦਿਆਂ ਦੇ ਨਾਲ ਵਿਹੜੇ ਵਸਣੇ ਆ। ਤੇ ਜਿੱਦਣ ਤੁਸੀਂ ਹੱਸਣਾ ਛੱਡਤਾ, ਉਦਣ ਸਭ ਕੁਝ ਹਨੇਰੇ 'ਚ ਹੋ ਜਾਣਾ। ਮੇਰੀਆਂ ਧੀਆਂ, ਹੱਸਿਆ ਕਰੋ, ਠੀਕ ਆ ਜੀ? ਬਹੁਤ ਬਹੁਤ ਸ਼ੁਕਰੀਆ, ਬਹੁਤ ਪਿਆਰੀਆਂ ਲੱਗੀਆਂ ਹਨਾ, ਪਰ ਮੇਰੇ ਸਾਹਮਣੇ ਨੀਵੀਂ ਨਾ ਪਾਇਆ ਕਰੋ। ਕੁਛ ਕਹੋ ਇਹਨਾਂ ਨੂੰ।
ਇੱਕ ਮੈਂ ਸ਼ੇਰ ਹੀ ਕਹੂੰਗੀ ਐਂਡ ਤੇ, ਬਸ ਉਹਦੇ ਨਾਲ ਹੀ ਆਪਾਂ ਸਮਾਪਤੀ ਕਰ ਦਿੰਦੇ ਆ।
ਆ ਆ ਹਾਂਜੀ।
ਦਿਲ ਨਾ ਛੱਡੀ ਨਾ ਘਬਰਾਈ, ਲਾਉਂਦਾ ਜ਼ੋਰ ਹਨੇਰਾ ਹੁੰਦਾ।
ਹੂੰ ਹੂੰ
ਦਿਲ ਨਾ ਛੱਡੀ ਨਾ ਘਬਰਾਈ, ਲਾਉਂਦਾ ਜ਼ੋਰ ਹਨੇਰਾ ਹੁੰਦਾ। ਰਾਤ ਕਿੰਨੀ ਕਾਲੀ ਵੀ ਹੋਵੇ, ਉਸ ਦਾ ਅੰਤ ਸਵੇਰਾ ਹੁੰਦਾ। ਉਸ ਦਾ
ਬਹੁਤ ਖੂਬ, ਕਲੈਪ ਕਰੋ ਵੀ।
Thank you ਜੀ।
ਬਹੁਤ ਸੋਹਣਾ ਲੱਗਾ।
ਜ਼ਿੰਦਗੀ ਦਾ ਹਰ ਪਲ ਖੂਬਸੂਰਤ ਆ, ਬਸ ਚੱਲਣ ਦਾ ਹੌਸਲਾ ਰੱਖ, ਇੱਕ ਇੱਕ ਪੈਰ ਪੱਟ, ਫਿਰ ਮੰਜ਼ਿਲ ਤੇਰੇ ਕਦਮਾਂ ਹੇਠਾਂ ਹੋਊਗੀ, ਬਸ ਸਿਰ ਚੱਕ ਕੇ ਦੇਖਣਾ ਤਾਂ ਕਰ। ਸੋ ਇਹ ਧੀਆਂ ਲਈ ਆ। ਸੋ ਬਹੁਤ ਵਧੀਆ ਲੱਗਾ ਮੈਨੂੰ ਤੇ ਜਿਉਂਦੀਆਂ ਵਸਦੀਆਂ ਰਹੋ, ਖੁਸ਼ ਰਿਹਾ ਕਰੋ, ਠੀਕ ਆ, ਮੁਸਕਰਾਉਂਦੀਆਂ ਰਿਹਾ ਕਰੋ। ਸਰਬਜੀਤ ਜੀ, ਤੁਸੀਂ ਸਾਥ ਦਿੱਤਾ ਆਪਣੀ ਮਸ਼ੀਨ ਦੇ ਨਾਲ ਨਾਲ, ਮੈਨੂੰ ਵੀ ਵਧੀਆ ਲੱਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਤਿਕਾਰ ਜੀ ਸਾਰਿਆਂ ਨੂੰ। Bye bye.